ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ ਤੇ ਬਾਈ ਲੱਖੇ ਆਪਦੇ ਯਾਰ ਦੇ ਕੋਲੇ। ਵਪਾਰ ਦਾ ਬਾਈ ਦਾ ਕੰਮ ਆ ਤੇ ਅੱਜ ਜਾਨਵਰ ਬਾਈ ਦੇ ਕੋਲੇ ਤਿੰਨ ਚਾਰ ਦਿਖਾ ਦੇਣੇ ਆ ਤੁਹਾਨੂੰ ਮਿੱਤਰੋ। ਜਰਸੀ ਵਾਲਾ ਸ਼ੌਂਕ ਪੂਰਾ ਵੀ ਕਰ ਦੇਣਾ, ਐਚ ਐਫ ਵਾਲਾ ਵੀ ਕਰ ਦੇਣਾ ਤੇ ਭਾਅ ਲੋ ਵੀ ਤੁਹਾਡਾ ਸ਼ੌਂਕ ਪੂਰਾ ਹੀ ਹੋਊਗਾ ਵੀਰੇ। ਬਹੁਤ ਚੰਗੇ ਜਾਨਵਰ ਆ ਬਾਈ ਦੇ ਕੋਲ ਚਾਰ ਪੰਜ। ਆਇਓ ਕਰਦੇ ਆ ਗੱਲਬਾਤ, ਮਿਲਦੇ ਆ ਲੱਖੇ ਬਾਈ ਨੂੰ। ਲੱਖੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਵਧੀਆ, ਕਿਰਪਾ ਬਾਈ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਜ ਕਿੰਨੇ ਜਾਨਵਰ ਦਿਖਾ ਦਿਆਂਗੇ ਲੱਖੇ ਬਾਈ?
ਅੱਜ ਆਪਣੇ ਕੋਲ ਚਾਰ ਜਾਨਵਰ ਆ ਵੀਰ।
ਚਾਰ ਜਾਨਵਰ।
ਹਾਂਜੀ,
ਸ਼ੁਰੂਆਤ ਆਪਾਂ ਪਹਿਲੇ ਨੰਬਰ ਵਾਲੀ ਡੱਬੀ ਵੈੜ ਤੋਂ ਹੀ ਕਰ ਲਈਏ। ਕੀ ਡਿਟੇਲ ਆ ਲੱਖੇ ਬਾਈ ਇਹਦੀ?
ਇਹ ਪਹਿਲਾ ਸੂਆ ਵੀਰ ਜੀ ਤੇ ਚਾਰ ਦੰਦ ਆ।
ਠੀਕ ਆ, ਚਾਰ ਦੰਦ ਦਾ ਪਹਿਲਾ ਸੂਆ।
ਹਾਂਜੀ, ਇਹਦਾ ਬਾਈ ਇੱਕ ਹਫ਼ਤਾ ਬਾਕੀ ਆ।
ਕਿੰਨੇ ਦਿਨ ਪਏ ਲੱਖੇ ਬਾਈ ਇਹਦੇ? ਇੱਕ ਹਫਤਾ ਬਾਕੀ ਆ।
ਹਾਂਜੀ
ਕੱਢਿਓ ਬਾਹਰ ਨੂੰ ਬਾਈ, ਵੈੜ ਚੰਗੀ ਬਹੁਤ ਆ ਹਨਾ ਬਾਈ?
ਹਾਂਜੀ, ਵੱਡੀ ਵੱਡੀ ਚੰਗੀ ਆ, ਠੀਕ ਹੈ।
ਹੂੰ ਬਾਕੀ ਇੱਕ ਗੱਲ ਹੋਰ ਆ ਲੱਖੇ ਬਾਈ, ਥੱਲੋਂ ਵੀ ਖਰੀ ਆ।
ਹਾਂਜੀ ਹਾਂਜੀ,
ਹੂੰ ਦੁੱਧ ਕਿੰਨਾ ਪਾ ਜੂਗੀ ਬਾਈ ਤੇਰੇ ਹਿਸਾਬ ਨਾਲ?
ਦੁੱਧ ਵੀਹ ਪਲੱਸ ਹੀ ਪਾਊਗੀ ਬਾਈ।
ਦੇ ਦੂਗੀ, ਟੌਰਾ ਨਾ ਦੇ ਦੂਗੀ ਬਾਈ।
ਹਾਂ
ਆਰਡਰ ਉਡਰ ਬਹੁਤ ਆ ਵੱਛੀ ਦਾ ਬਾਈ। ਹੂੰ ਨਹੀਂ ਠੀਕ ਆ ਬਾਈ, ਸਾਫ ਸੁਥਰੀ ਆ ਯਾਰ। ਕਿੰਨੇ ਦੀ ਦੇ ਦਿਆਂਗੇ ਲੱਖੇ ਵੀਰੇ ਆਪਾਂ ਇਹ?
ਹਾਂਜੀ,
ਇਹ ਕਿੰਨੇ ਦੀ ਦੇ ਦਈਏ?
ਇਹ ਆਪਾਂ ਦੇ ਦਿਆਂਗੇ ਮੁੱਲ ਕਰਨ ਨੂੰ ਤਾਂ ਭਾਵੇਂ ਲੱਖ ਕਰ ਲਗੇ ਬਾਈ, ਬਿਆਸੀ ਹਜ਼ਾਰ ਦੀ ਦੇਵਾਂਗੇ ਬਾਈ,
ਹਾਂ, ਬਿਆਸੀ ਹਜ਼ਾਰ ਦੀ ਲਾਡ ਪਿਆਰ ਵਿੱਚੋਂ।
ਕਰ ਦਾਂਗੇ ਮਾਨਤਾਨ।
ਠੀਕ ਆ ਬਾਈ। ਲੈ ਮਿੱਤਰੋ ਪਹਿਲਣ ਵੱਛੀ ਆ, ਥੱਲੋਂ ਐਨ ਗੜਵੀ ਵਰਗੀ ਪਈ, ਬਿਆਸੀ ਹਜ਼ਾਰ ਦੇ ਵਿੱਚ ਹੀ ਲੈ ਜਾਓ ਭਰਾਵੋ। ਬਹੁਤ ਚੰਗਾ ਥਣ ਥੁਣ, ਹਜੇ ਤਾਂ ਬਣਨਾ, ਹਫਤੇ ਦੀ ਕੱਚੀ ਆ ਵੱਛੀ ਤੇ ਦੁੱਧ ਵੀਹ ਕਿਲੋ ਵਾਲੀ ਆ ਬਾਈ। ਕੋਈ ਕਹਿਣ ਵਾਲੀ ਗੱਲ ਨਹੀਂ ਗੀ, ਵੈੜ ਦੱਸਦੀ ਆ ਗਵਾਹੀ, ਵੈੜ ਦਾ ਮੂੰਹ ਆ ਕਿੱਡਾ ਚੰਗਾ। ਬਾਕੀ ਹਜੇ ਨਵਾਈ ਧਵਾਈ ਨਹੀਂ, ਜੇ ਕਿਤੇ ਸ਼ੈਂਪੂ ਸ਼ੈਂਪੂ ਲੱਗਾ ਹੁੰਦਾ ਨਾ ਤੇ ਵੱਛੀ ਦੀ ਚਮਕ ਦਮਕ ਹੋਰ ਹੀ ਹੋਣੀ ਸੀ ਕੁਝ, ਫਿਰ ਪੰਜ ਹਜ਼ਾਰ ਰੇਟ ਵੀ ਵੱਧ ਜਾਣਾ ਸੀ।
ਅੱਜ ਨਵਾਈਆਂ ਨਹੀਂ ਬਾਈ, ਅੱਜ ਉਵੇਂ ਰੱਖੀਆਂ ਆਪਾਂ ਸਾਰੀਆਂ।
ਤੇ ਬਾਈ ਜਰਸੀ ਬਾਰੇ?
ਹਾਂਜੀ, ਜਰਸੀ ਦੋ ਦੰਦ ਆ ਬਾਈ।
ਅੱਛਾ ਪਲੂਣੀ ਆ ਵੀਰੇ ਵੀ।
ਹਾਂਜੀ ਹਾਂਜੀ, ਪਲੂਣ ਪਿਓਰ ਦੋ ਦੰਦ ਆ।
ਠੀਕ ਆ ਬਾਈ, ਪਿਓਰ ਦੋ ਦੰਦ ਦਾ। ਸੋਹਣੀ ਬੜੀ ਆ ਹਨਾ ਬਾਈ?
ਹਾਂਜੀ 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 ਹਾਂਜੀ
ਸੋਹਣੀ ਬਹੁਤ ਆ ਹਨਾ। ਹੂੰ ਤੇ ਆ ਮਾਈ ਮੰਨ ਲਾ ਤੋਰੀ ਮਾੜਾ ਜਿਹਾ ਨੂੰ ਵੇ, ਥੱਲੋਂ ਥੱਲੋਂ ਇਹ ਵੀ ਗੜਵੀ ਵਰਗੀ ਪਈ ਆ ਬਾਈ।
ਹਾਂਜੀ, ਇਹਦਾ ਵੀ ਹਫ਼ਤੇ ਤੋਂ ਦਸ ਦਿਨ ਪਏ ਆ ਬਾਈ ਅਜੇ।
ਕਿੰਨੇ ਦਿਨ ਬਾਕੀ ਆ ਬਾਈ? ਇਹ ਦਸ ਦਿਨ ਪਏ ਆ।
ਹਾਂਜੀ
ਥੱਲੋਂ ਥੱਲੋਂ ਬਹੁਤ ਨਿਖਰਦੀ ਆਉਂਦੀ ਹੈ ਨਾ ਬਾਈ, ਪੰਜਾਬ ਵਾਲੀ ਆ ਨਾਲੇ।
ਹਾਂਜੀ ਹਾਂਜੀ, ਪੰਜਾਬ ਵਾਲੀ ਆ।
ਹੂੰ ਇਹਨੂੰ ਕਹਿੰਦੇ ਬਾਈ ਪੰਜਾਬ ਵਾਲੀ ਜਰਸੀ।
ਇਹਦਾ ਕਿਸੇ ਬਾਈ ਨੇ ਮਾੜੇ ਮੋਟੇ ਸਿੰਗ ਨਹੀਂ ਲਗਾਏ, ਪਰ ਡਰ ਕੋਈ ਨਹੀਂ ਇਹਦਾ।
ਬਰੀਡ ਬਰੂਡ ਵੇਖੋ ਬੱਚੀ ਦੀ, ਸਿੰਘ ਹੀ ਮਾਰ ਥੋੜਾ ਜਿਹਾ ਹਨਾ, ਸਿੰਘ ਮੁੱਠੀ ਭਰ ਜ਼ਰੂਰ ਆ, ਬਾਕੀ ਬੱਚੀ ਬਹੁਤ ਚੰਗੀ ਆ।
ਹਾਂਜੀ ਹਾਂਜੀ,
ਹੂੰ ਇਹ ਕਿੰਨੇ ਦੀ ਬਾਈ?
ਇਹ ਆਪਾਂ ਬਵੰਜਾ ਹਜ਼ਾਰ ਦੀ ਦੇ ਦਿਆਂਗੇ ਬਾਈ।
ਬਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ।
ਮਾਣ ਤਾਣ ਥੋੜਾ ਬਹੁਤਾ ਬਾਈ? ਨਹੀਂ ਠੀਕ ਆ ਬਾਈ ਯਾਰ। ਲੈ ਮਿੱਤਰੋ ਬਵੰਜਾ ਹਜ਼ਾਰ ਦੇ ਵਿੱਚੋਂ ਮਿਲ ਜੂਗੀ, ਮਾਣ ਤਾਣ ਹੋ ਜੂਗਾ ਬਾਈ। ਬੱਚੀ ਵੇਖੋ ਤੁਸੀਂ ਗੜਵੀ ਵਰਗੀ। ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਦੇਣਾ ਹਫ਼ਤਾ ਤੋਂ ਦਸ ਦਿਨ ਪਏ ਬਈ ਇਹ ਤਾਂ।
ਹਾਂ ਲੈ ਬਣੂ ਬਹੁਤ ਥੱਲੋਂ ਬਾਈ।
ਹਾਂਜੀ ਹਾਂਜੀ,
ਤੇ ਬਾਈ ਡੱਬੀ ਵੈੜ ਸੂਈ ਜਿਹੜੀ?
ਅੱਛਾ, ਇਹ ਬਾਈ ਕਦੋਂ ਸੂਈ? ਰਾਤ ਬਾਈ?
ਹਾਂਜੀ ਹਾਂਜੀ।
ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ ਬਾਈ।
ਜੇਰ ਜੂਰ ਪਾਤੀ ਹੈ?
ਜੇਰ ਜੂਰ ਓਕੇ ਬਾਈ ਸਾਰਾ ਕੁਛ।
ਥਣ ਤੁਹਾਨੂੰ ਬਹੁਤ ਚੰਗਾ ਇਹਦਾ ਹੀ ਬਾਈ, ਹਨਾ?
ਜਗਾੜ ਵੀ ਬਹੁਤ ਚੰਗਾ ਲੱਗਾ ਬਾਈ।
ਬਾਈ ਵਾਕਿਆ ਯਾਰ ਥੱਲੋਂ ਦਾ ਨਾ ਪਹਿਲਵਾਨ ਵਰਗੀ ਆ, ਹਨਾ?
ਹਾਂ ਹਾਂਜੀ।
ਹੂੰ, ਦੁੱਧ ਕਿੰਨਾ ਦੇ ਜੂਗੀ ਬਾਈ?
ਦੁੱਧ ਇਹ ਤੇਰਾਂ ਚੌਦਾਂ ਕਿਲੋ ਦੇਊ ਬਾਈ, ਆਪਾਂ ਵੀਹ ਕਿਲੋ ਨਹੀਂ ਆਂਦੇ ਇਹਨਾਂ ਦੇ ਦੂਗੀ
ਹਾਂ, ਪਰ ਇੱਕ ਗੱਲ ਆ ਬਾਈ, ਘਾਟੇ ਵਾਲਾ ਸੌਦਾ ਨਹੀਂਗਾ
ਬਾਈ। ਵੱਛੀਆਂ ਵਿਕੀਆਂ ਦੀਆਂ ਚਾਲੀ ਚਾਲੀ ਪੰਜਾਹ ਹਜ਼ਾਰ ਦੀਆਂ ਆਪਾਂ ਵੇਚਦੇ ਆਂ, ਤੇ ਇਹਦਾ ਆਪਾਂ ਮਾਨਤਾਨ ਵਾਲਾ ਸਿਸਟਮ ਹੀ ਹੈ।
ਵੇਚਦੇ ਬਾਈ। ਕਿੰਨੇ ਦੀ ਦੇ ਦਈਏ ਬਾਈ?
ਇਹ ਆਪਾਂ ਇਕਵੰਜਾ ਹਜ਼ਾਰ ਦੀ ਦੇ ਦਿਆਂਗੇ ਬਾਈ, ਮਾਨਤਾਨ ਕਰ ਦਿਆਂਗੇ ਬਾਈ।
ਜੇ ਜੋੜਾ ਹੀ ਲੈ ਲਈਏ, ਕੋਈ ਜਰਸੀ ਵੀ ਲੈ ਲਈਏ ਤਾਂ ਠੀਕ ਹੈ। ਪਿੱਛੋਂ ਇਹਨੂੰ ਕਰੀ ਮਾੜਾ ਜਿਹਾ, ਇਹਦਾ ਜਗਾੜ ਦਿਖਾਉਣ ਦੇ ਡੱਬੀ ਦਾ ਮਾੜਾ ਜਿਹਾ ਮੈਨੂੰ ਜਗਾੜ ਦਿਖਾਉਣ ਦੇ ਡੱਬੀ ਦਾ।
ਹਾਂਜੀ
ਡੱਬੀ ਦਾ ਥੱਲੋਂ ਤਾਂ ਬਾਈ ਲੁੱਟਦੀ ਆ, ਲੁੱਟਦੀ ਆ। ਵੇਖੋ ਬਾਈ, ਆ ਇਸੇ ਕਰਕੇ ਲੱਖੇ ਨੂੰ ਕਹਿੰਦੇ ਲੱਖੇ ਕੋਲੇ ਜਾਣਾ ਪਸ਼ੂ ਲੈਣ। ਆਹ ਚੀਜ਼ਾਂ ਪੱਟਦੀਆਂ ਲੱਖੇ ਦੀਆਂ, ਚੰਦਰੇ ਦੀਆਂ। ਲੱਖੇ ਬਾਈ ਹੁਣ ਮੱਝ ਤੇ ਆ ਜਾਈਏ ਆਪਾਂ। ਲੈ ਵੀ ਮੈਂ ਵੀ ਲੱਖੇ ਕੋਲੇ ਟੌਪ ਹੀ ਆ ਬਾਈ। ਲੱਖੇ ਵੀਰੇ, ਇਹਦੇ ਕਿੰਨੇ ਦਿਨ ਬਾਕੀ ਆ?
ਹਾਂਜੀ।
ਇਹਦੇ ਕਿੰਨੇ ਦਿਨ ਬਾਕੀ ਆ?
ਇਹਦਾ ਵੀ ਹਫਤਾ ਪਿਆ ਬਾਈ ਅਜੇ।
ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ ਮਾਲਕਾਂ ਨੇ?
ਮਾਲਕ ਨੇ ਚੌਦਾਂ ਕਿਲੋ ਆਖਿਆ, ਆਪਾਂ ਚੌਦਾਂ ਹੀ ਆਖਾਂਗੇ, ਸੋਲਾਂ ਨਹੀਂ ਆਂਦੇ ਬਾਈ।
ਹਾਂ, ਤੇ ਬਾਈ ਇੱਕ ਨੀਲੀ ਰਾਵੀ ਵਾਲੀ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਹੂੰ, ਬਰੀਕੀ ਬੱਚੇ ਬੁੱਚੇ ਟੌਪ ਲਾ ਦੂ ਨੀਲੀ ਦੇ।
ਹਾਂ, ਇਹਨੇ ਹੁਣ ਲੂਦ ਲੂਦ ਨਹੀਂ ਕਰਦੀ, ਠੰਡੀ ਮੱਠੀ ਉਵੇਂ ਨਹੀਂ।
ਹੂੰ, ਜੈਲੀ ਆ ਮੈਂ।
ਹਾਂਜੀ, ਤੀਜਾ ਸੂਣਾ ਬਾਈ ਜੀ।
ਸੂਆ ਕਿੰਨਵਾਂ ਸੂਣਾ ਬਾਈ ਇਹਨੇ? ਤੀਜਾ ਸੂਆ ਬਾਈ। ਕਰੀ ਐਨ ਪਿੱਛੋਂ ਮਾੜੀ ਜੀ ਬਾਗ ਥੱਲੋਂ ਥੱਲੋਂ ਵੀ ਖਰੀ ਆ ਯਾਰ ਬਾਈ।
ਹਾਂ, ਇਹਦਾ ਲਊਗੀ ਦੇਣਾ ਲੇਵਾ ਪੂਰਾ ਜਗਾੜ ਚੰਗਾ।
ਹੂੰ, ਬਹੁਤ ਚੰਗੀ ਆ ਥੱਲੋਂ ਬਾਈ, ਕੋਈ ਸ਼ੱਕ ਨਹੀਂ ਵੀਰੇ। ਵਾਕਿਆ ਲੱਖੇ ਚੀਜ਼ ਤਾਂ ਹੈ ਨਾ। ਇਹ ਕਿੰਨੇ ਦੀ ਦੇ ਦਈਏ ਲੱਖੇ ਬਾਈ?
ਇਹ ਆਪਾਂ ਇੱਕ ਦੇ ਦਿਆਂਗੇ ਇੱਕ ਅਠਾਈ ਦੀ ਜੀ ਬਾਈ, ਮਾਨਤਾਨ ਕਰ ਦਿਆਂਗੇ, ਆਇਆ ਗਿਆ ਤਾਂ ਥੋੜਾ ਘਣਾ।
ਇੱਕ ਅਠਾਈ ਦੀ ਮਾਨਤਾਨ ਵਿੱਚੋਂ ਦੀਪ ਲੇਵਾ ਦਿਖਾ ਕੇ ਆਈ ਕਿਰਾਂ ਦੀ ਨੇੜੇ ਜਾ ਕੇ ਮੈਂ ਤਾਂ ਨਾ ਜਗਾੜ ਜ਼ਰੂਰ ਥੱਲੋਂ ਦਿਖਾ ਦੀ, ਬਹੁਤ ਚੰਗੀ ਮੈਂ ਆ ਬਾਈ।
ਆਪਾਂ ਰੇਟ ਖਿੱਚਵੇਂ ਹੀ ਰੱਖੇ ਬਾਈ ਸਾਰੇ। ਹਾਂਜੀ।
ਹੂੰ, ਆਹ ਵੇਖੋ ਬਾਈ, ਆਹ ਜਿਹੜੀ ਚੀਜ਼ ਆ ਬਾਈ, ਇਸੇ ਕਰਕੇ ਕਹਿੰਦੇ ਲੋਕ ਲੱਖੇ ਕੋਲੇ ਜਾਣਾ, ਕੋਟ ਕਰੋੜ ਵਾਲੇ ਕੋਲੇ। ਇਹ ਘਰੇ ਨਾ ਨਾ ਮਿਲੇ ਚੰਦਰੇ, ਬਹਿ ਕੇ ਡੀਕ ਕਰਦੇ ਆ ਵੀ ਲੱਖੇ ਨੂੰ ਆ ਲੈਣ ਦੀ ਹੈ ਕਿ ਚਲਾਈ ਨਾ ਜਾਵੇ, ਹੋਰ ਨਾ ਲੈ ਜੇ। ਵਪਾਰੀ ਭਰਾ ਵੀ ਮਾਲ ਹੱਸ ਹੱਸ ਕੇ ਜਾਂਦੇ ਕਿਉਂਕਿ ਬਈ ਭਾਅ ਲੋਟ ਤੇ ਜਾਨਵਰ ਚੰਗੇ। ਲੱਖੇ ਬਾਈ ਨੰਬਰ ਕਿੰਨਾ ਆ ਗਿਆ ਵੀਰੇ?
ਛਿਆਸੀ ਨੌ ਤਿਰਾਨਵੇਂ ਛਿਆਨਵੇਂ ਦੋ ਬਿਆਸੀ, ਛਿਆਸੀ ਨੌ ਤਿਰਾਨਵੇਂ ਛਿਆਨਵੇਂ ਦੋ ਬਿਆਸੀ।
ਇੱਕ ਵਾਰੀ ਹੋਰ ਆਉਣ ਦੀ ਹੈ ਬਾਈ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਲੱਖੇ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ।